ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਹਮਦਰਦ ਟੀਵੀ ਦੇ ਨਾਲ ਤੇ ਮੈਂ ਹਾਂ ਮਨੀਸ਼ ਫਰਵਾਹਾ। ਦਰਗਾਹ ਉੱਤਰੀ ਭਾਰਤ ਦੀ ਪ੍ਰਸਿੱਧ ਦਰਗਾਹ ਪੀਰ ਸਾਈਂ ਬੁੱਢਣ ਸ਼ਾਹ ਜੀ ਵਿਖੇ, ਜਿੱਥੇ ਕਿ ਅੱਜ ਕਬੱਡੀ ਜਗਤ ਦੇ ਨਾਲ ਜੁੜੇ ਹੋਏ ਮਸ਼ਹੂਰ ਕਬੱਡੀ ਖਿਡਾਰੀ ਸ਼ਹਿਜ਼ਾਦ ਅਲੀ ਜਿਹੜੇ ਹੈ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚੇ ਨੇ, ਜਿੱਥੇ ਉਹਨਾਂ ਦਾ ਸਨਮਾਨ ਦਰਗਾਹ ਦੇ ਖਿਦਮਤਗਾਰ ਪ੍ਰਵੇਸ਼ ਸ਼ਾਹ ਜੀ ਵੱਲੋਂ ਕੀਤਾ ਗਿਆ। ਉੱਤੇ ਨਾਲ ਹੀ ਉਹਨਾਂ ਨੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸਿਜਦਾ ਕਰਕੇ ਬੜੀ ਵੱਡੀ ਗੱਲ ਆਖੀ ਕਿ ਕਬੱਡੀ ਖੇਡ ਜਗਤ ਤੋਂ ਉਹਨਾਂ ਨੂੰ ਬਹੁਤ ਪ੍ਰਾਪਤੀਆਂ ਹੋਈਆਂ ਹੈ ਤੇ ਬਹੁਤ ਮਾਣ ਸਨਮਾਨ ਜਿਹੜਾ ਉਹਨਾਂ ਨੂੰ ਕਬੱਡੀ ਖੇਡ ਜਗਤ ਤੋਂ ਮਿਲਿਆ, ਤੇ ਅਜੋਕੀ ਪੀੜ੍ਹੀ ਜਿਹੜੀ ਨਸ਼ੇ ਦੇ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ, ਉਸ ਨੂੰ ਜਿਹੜਾ ਹੈ ਕਬੱਡੀ ਖੇਡ ਜਗਤ ਦੇ ਨਾਲ ਜਾਂ ਹੋਰ ਖੇਡਾਂ ਦੇ ਨਾਲ ਜੁੜ ਕੇ ਨਸ਼ਿਆਂ ਤੋਂ ਦੂਰ ਰਹਿਣ ਦੀ ਜਿਹੜੀ ਪ੍ਰੇਰਣਾ ਉਹਨਾਂ ਦਿੱਤੀ ਹੈ। ਗੱਲਬਾਤ ਕਰਦੇ ਹਾਂ ਸ਼ਹਿਜ਼ਾਦ ਅਲੀ ਦੇ ਨਾਲ, ਜਿਹੜੇ ਕਿ ਕਬੱਡੀ ਖੇਡ ਜਗਤ ਦੇ ਵੱਡੇ ਖਿਡਾਰੀ ਨੇ। ਕੈਨੇਡਾ ਕਬੱਡੀ ਕੱਪ ਦੇ ਦੌਰਾਨ ਉਹਨਾਂ ਜਿਹੜਾ ਬੈਸਟ ਰੇਡਰ ਦਾ ਜਿਹੜਾ ਖਿਤਾਬ ਵੀ ਪਿਛਲੇ ਦਿਨੀ ਹਾਸਲ ਕੀਤਾ ਹੈ। ਗੱਲਬਾਤ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ ਬਾਬਾ ਪ੍ਰਵੇਸ਼ ਸ਼ਾਹ ਦੇ ਨਾਲ।
ਪਹਿਲਾਂ ਤਾਂ ਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ। ਸਾਨੂੰ ਬਹੁਤ ਖੁਸ਼ੀ ਹੋਈ ਇੱਥੇ, ਰੂਹ ਨੂੰ ਸ਼ਾਂਤੀ ਮਿਲੀ ਹੈ ਮਿਲ ਕੇ। ਇੱਥੇ ਆਏ ਆ ਦਰਬਾਰ ਤੇ ਮੱਥਾ ਟੇਕ ਕੇ ਤੇ ਸਾਨੂੰ ਬਹੁਤ ਸਕੂਨ ਤੇ ਜਿਵੇਂ ਕਹਿੰਦੇ ਆ ਵੀ ਰੂਹ ਨੂੰ ਸ਼ਾਂਤੀ ਮਿਲੀ ਹੈ ਜੀ। ਬਾਪੂ ਫਕੀਰ ਹੁਸੈਨ ਦੇ ਤਿੰਨ ਪੁੱਤਰਾਂ ਸੀ ਜੋ ਕਬੱਡੀ ਖੇਡਦੇ ਆ। ਵੱਡਾ ਜੋ ਮਲੂਕ ਅਲੀ, ਦੂਸਰਾ ਫਰਿਆਦ ਅਲੀ ਤੇ ਤੀਸਰਾ ਮੈਂ ਸ਼ਹਿਜ਼ਾਦ ਅਲੀ ਭਾਜੀ। ਤੇ ਕਬੱਡੀ ਤੋਂ ਇਹ ਸਾਨੂੰ ਸਭ ਕੁਝ ਜੋ ਕਬੱਡੀ ਨੇ ਬਹੁਤ ਕੁਝ ਦਿੱਤਾ ਹੈ ਭਾਜੀ। ਤੇ ਆਪਣਾ ਭਰਾ ਫਰਿਆਦ ਪਹਿਲਾਂ ਦੋ ਵਰਲਡ ਕੱਪ ਦਾ ਬੈਸਟ ਰਿਹਾ ਕੈਨੇਡਾ ਦਾ, ਤੇ ਇਸ ਵਾਰ ਮੈਂ ਬੈਸਟ ਰਿਹਾ ਜੀ। ਜੀ ਟੋਟਲ ਲਾ ਲਈਏ ਤਿੰਨਾਂ ਭਰਾਵਾਂ ਨੇ ਤੇਰਾਂ ਚੌਦਾਂ ਤੇ ਟਰੈਕਟਰ ਹੀ ਆ, ਬਾਕੀ ਜੇ ਲਾ ਲਈਏ ਦੋ ਤਿੰਨ ਸੌ ਦਾ ਮੇਰੇ ਹਿਸਾਬ ਨਾਲ ਮੋਟਰਸਾਈਕਲ ਹੀ ਆ, ਤੇ ਮੱਝਾਂ ਨੇ ਤੇ ਗੱਡੀਆਂ ਛੇ ਸੱਤ ਗੱਡੀਆਂ ਲਾ ਲਓ। ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੀ ਮਾਂ ਖੇਡ ਕਬੱਡੀ, ਜਾਂ ਮੈਂ ਇਕੱਲਾ ਇਹ ਨਹੀਂ ਕਹਿੰਦਾ ਵੀ ਕਬੱਡੀ ਨਾਲ ਜੁੜੋ, ਹਰੇਕ ਗੇਮ ਆ, ਬਹੁਤ ਤਰ੍ਹਾਂ ਦੀਆਂ ਗੇਮਾਂ ਨੇ, ਉਹਦੇ ਨਾਲ ਜੁੜੋ, ਉਹਦੇ ਨਾਲ ਸਫਲਤਾ ਕਰੋ ਤੇ ਆਪਣਾ ਨਾਂ ਰੋਸ਼ਨ ਕਰੋ, ਘਰਦਿਆਂ ਦਾ ਨਾਂ ਰੋਸ਼ਨ ਕਰੋ ਤੇ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰੋ ਤੇ ਆਪਣਾ ਨਾਮ ਰੋਸ਼ਨ ਕਰੋ ਤੇ ਸਖਤ ਮਿਹਨਤ ਕਰੋ। ਭਾਜੀ ਇਹ ਵੀ ਜਿੱਦਾਂ ਹੁਣ ਲਾ ਲਓ ਜੀ ਸਵੇਰੇ ਸਵੇਰ ਤੇ ਸ਼ਾਮ ਨੂੰ ਮਿਹਨਤ ਕਰਕੇ ਤੇ ਕੀ ਪਤਾ ਦਿਨ ਨੂੰ ਵੀ ਤਿੰਨ ਟਾਈਮ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ, ਇਹ ਮੁਕਾਮ ਸਾਨੂੰ ਮਿਲਿਆ ਆ। ਤੇ ਜੇ ਖੁਰਾਕ ਦੀ ਗੱਲ ਕਰੀਏ ਤੇ ਅਸੀਂ ਗੁੱਜਰ ਪਰਿਵਾਰ ਚੋਂ ਹੀ ਹਾਂ ਤੇ ਸਾਡੇ ਘਰੇ ਤਾਂ ਦੁੱਧ ਘਿਓ ਦਾ ਬਹੁਤ ਆ, ਸਾਡੇ ਘਰੋਂ ਹੀ ਸਭ ਕੁਝ ਹੋ ਜਾਂਦਾ ਜੀ, ਉਹੀ ਖਾ ਪੀ ਕੇ ਅਸੀਂ ਤਕੜੇ ਹੋ ਗਏ ਆ ਜੀ।
ਪ੍ਰਵੇਸ਼ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਪਿਆਰ ਦਿੱਤਾ ਨਾ। ਅਤੇ ਰਹੀ ਗੱਲ ਕਬੱਡੀ ਦੀ, ਕਬੱਡੀ ਦੇ ਵਿੱਚ ਜਦੋਂ ਅਸੀਂ ਮੈਚਾਂ 'ਤੇ ਜਾਂਦੇ ਹਾਂ ਤਾਂ ਇਹ ਦੇਖ ਲਓ ਵੀ ਇੱਕ ਜਿੱਦਾਂ ਕਹਿ ਦਈਏ ਵੀ ਸਟਾਰ, ਫਿਲਮ ਸਟਾਰ ਮਗਰ ਦੁਨੀਆ ਫੋਟੋ ਕਰਾਉਣ ਨੂੰ ਜਾਂਦੀ ਹੈ, ਇੱਦਾਂ ਆਪਣੇ ਸ਼ਾਜੀ ਦੇ ਫਰਿਆਦ ਉਹਨਾਂ ਮਗਰ ਵੀ ਦੁਨੀਆ ਸੌ ਡੇਢ ਸੌ ਬੰਦਾ ਮਗਰ ਭੱਜਿਆ ਆਉਂਦਾ ਵੀ ਸਾਡੇ ਨਾਲ ਵੀ ਫੋਟੋ ਕਰਾਵੇ। ਪੰਜਾਬ ਦੇ ਵਿੱਚ ਛੱਡੋ, ਤੁਸੀਂ ਪੂਰੇ ਵਰਲਡ ਦੇ ਵਿੱਚ ਪੁੱਛੋ, ਦੱਸ ਨਹੀਂ ਸਕਦੇ ਤੁਹਾਨੂੰ ਵੀ ਕਿੰਨਾ ਕਰੇਜ਼ ਆ। ਸਾਨੂੰ ਆਪ ਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਸਾਡੇ ਭਰਾ ਦਾ ਨਾਮ ਹੈ ਤਾਂ ਸਾਡਾ ਨਾਮ ਹੈ। ਬਾਕੀ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ।
ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਰਹਿਮਤ ਹੋ ਜੇ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ, ਸ਼ਾਹਾਂ ਦਾ ਸ਼ਾਹ ਕਹਾਵੇਂਗਾ। ਇਹ ਸ਼ਬਦ ਸਾਖਸ਼ਾਤਕਾਰ ਸਿੱਧ ਹੋਏ ਆ। ਸ਼ਹਿਜ਼ਾਦ ਸਾਡਾ ਸ਼ਹਿਜ਼ਾਦ ਸ਼ਾਦੀ ਜਿਹੜਾ ਬੈਸਟ ਰੇਡਰ ਦਾ ਅਵਾਰਡ ਲੈ ਕੇ ਆਇਆ ਹੈ ਕੈਨੇਡਾ ਦੀ ਧਰਤੀ ਤੋਂ ਤੇ ਕਬੱਡੀ ਵਰਲਡ ਕੱਪ ਦੇ ਵਿੱਚ। ਸਾਡੇ ਭਰਾ ਤਿੰਨ ਨੇ, ਤਿੰਨਾਂ ਨੇ ਹੀ ਬਹੁਤ ਹੀ ਪੰਜਾਬ ਨੂੰ ਮਾਣ ਵਾਲੀ ਗੱਲ ਹੈ ਕਿ ਵਰਲਡ ਕੱਪ ਦੇ ਹਮੇਸ਼ਾ ਅਵਾਰਡ ਲਿਆਂਦੇ ਹੈ ਤੇ ਲੋਕਾਂ ਨੇ ਵੀ ਇਹਨਾਂ ਨੂੰ ਚਾਹੇ ਕਾਰਾਂ ਚਾਹੇ ਗੱਡੀਆਂ, ਹਰ ਸਨਮਾਨ ਇਹਨਾਂ ਨੂੰ ਮਿਲਿਆ ਹੈ। ਬਹੁਤ ਹੀ ਮਾਣ ਦੀ ਗੱਲ ਹੈ। ਕਬੱਡੀ ਖੇਡ ਸਾਡੀ ਮਾਂ ਕਬੱਡੀ ਜਿਹੜੀ ਸਾਡੀ ਹੈਗੀ ਆ। ਕਈ ਬੱਚੇ ਸੋਚ ਲੈਂਦੇ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਕਿਆ ਕਬੱਡੀ ਖੇਡ ਕੇ ਕਿਆ ਬਣਨਾ, ਕ੍ਰਿਕਟ ਖੇਡੀਏ। ਇਹ ਮੇਰੇ ਭਰਾ ਨੇ ਕਬੱਡੀ ਨੂੰ ਖੇਡ ਕੇ ਪ੍ਰਮੋਟ ਕੀਤਾ ਤੇ ਉਹਦਾ ਨਾਮ ਪੂਰੇ ਵਿਸ਼ਵ ਪੱਧਰ ਤੇ ਰੋਸ਼ਨ ਕੀਤਾ। ਮੈਂ ਆਪਣੇ ਭਰਾ ਦਾ ਤੇ ਸਾਈਂ ਜੀ ਅੱਗੇ ਧੰਨਵਾਦ, ਸ਼ੁਕਰਾਨਾ ਕਰਦਾ ਹੈ ਜੀ। ਸਾਡੇ ਹੋਰ ਬੱਚੇ ਜਿਹੜੇ ਹੈਗੇ ਪੰਜਾਬ ਦਾ ਨਾਂ ਰੋਸ਼ਨ ਕਰਨ, ਮਾਂ ਖੇਡ ਕਬੱਡੀ ਦੇ ਨਾਲ ਵੀ ਜੁੜਨ।
ਤਾਂ ਇਹ ਸਨ ਸ਼ਹਿਜ਼ਾਦ ਅਲੀ, ਜਿਨ੍ਹਾਂ ਦੱਸਿਆ ਕਿ ਉਹਨਾਂ ਦੇ ਦੋ ਭਰਾ ਜਿਹੜੇ ਹੈ ਉਹ ਵੀ ਕਬੱਡੀ ਖੇਡ ਜਗਤ ਦੇ ਵਿੱਚ ਵੱਡੀਆਂ ਮੱਲਾਂ ਮਾਰ ਰਹੇ ਨੇ। ਉਹਨਾਂ ਵੱਲੋਂ ਜਿਹੜਾ ਦੱਸਿਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਅਤੇ ਉਹਨਾਂ ਦੇ ਭਰਾ ਵੱਲੋਂ ਲਗਾਤਾਰ ਕਬੱਡੀ ਖੇਡ ਜਗਤ ਦੇ ਵਿੱਚ ਪੰਜਾਬੀਅਤ ਦੀ ਸੇਵਾ ਕੀਤੀ ਜਾ ਰਹੀ ਹੈ। ਪੰਜਾਹ ਦੇ ਕਰੀਬ ਮੋਟਰਸਾਈਕਲ ਜਿੱਤ ਚੁੱਕੇ ਨੇ, ਜਿਸ ਤੋਂ ਇਲਾਵਾ ਟਰੈਕਟਰ, ਗੱਡੀਆਂ, ਮੱਝਾਂ ਹੋਰ ਅਨੇਕਾਂ ਇਨਾਮ ਜਿਹੜੇ ਆ ਹਾਸਲ ਕੀਤੇ ਨੇ। ਉਹਨਾਂ ਨੌਜਵਾਨ ਪੀੜ੍ਹੀ ਨੂੰ ਵੀ ਇਹ ਸੰਦੇਸ਼ ਦਿੱਤਾ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਪੰਜਾਬੀਅਤ ਦੀ ਸੇਵਾ ਕਰਦੇ ਹੋਏ ਖੇਡਾਂ ਦੇ ਵਿੱਚ ਮੱਲਾਂ ਮਾਰਨੀਆਂ ਬਹੁਤ ਜ਼ਰੂਰੀ ਹੈ। ਆਪਣੀ ਖੁਰਾਕ, ਆਪਣੀ ਸਿਹਤ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਦਰਗਾਹ ਪੀਰ ਸਾਈਂ ਤੇ ਉਹਨਾਂ ਨੇ ਪਹੁੰਚ ਕੇ ਸਿਜਦਾ ਕੀਤਾ ਹੈ, ਜਿੱਥੇ ਸਾਈਂ ਪਰਵੇਜ਼ ਸ਼ਾਹ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ ਤੇ ਨਾਲ ਹੀ ਅਰਦਾਸ ਕੀਤੀ ਹੈ ਕਿ ਭਵਿੱਖ ਦੇ ਵਿੱਚ ਵੀ ਸ਼ਹਿਜ਼ਾਦ ਅਲੀ ਸ਼ਾਜੀ ਅਜਿਹੀਆਂ ਜਿਹੜੀਆਂ ਮੱਲਾਂ ਮਾਰਦੇ ਰਹਿਣਗੇ। ਵੇਖਦੇ ਰਹੋ ਹਮਦਰਦ ਟੀਵੀ।